ਜੀ ਕੌਣ ਬੋਲਦੇ ਜੀ? ਖਦਾਨ ਟਾਰਗੇਟ ਹੋ ਰਹੀ ਕੰਮ ਹੈ ਤੁਹਾਨੂੰ ਸਮਝ ਆਈ ਕਿ ਨਹੀਂ 100 ਰੁਪਇਆ ਕਰੋੜ ਦੇਣਾ ਜਾਂ ਨਹੀਂ ਦੇਣਾ। ਮੈਂ ਬੋਲ ਕੌਣ ਰਹੀ ਜੀ ਭਾਜੀ ਤੁਸੀਂ? ਬੋਲਣ ਦੇ ਆ ਤੁੰਨਾ ਕੌਣ ਬੋਲਦਾ ਆ? ਹਾਂ ਜੀ। ਤਿੰਨ ਤਵਾਰ ਤਿੰਨ ਦਵਾਰਾ ਸ਼ੋਅ ਮੈਂ ਚਾਹੀਦਾ ਗੱਦਾ। ਨਹੀਂ ਨਹੀਂ ਭਾਜੀ ਮੈਂ ਕੀ ਵਿਗਾੜਿਆ ਤੁਹਾਡਾ ਕੌਣ ਬੋਲ ਰਿਹਾ ਤੁਸੀਂ? ਤੇ ਰੁਪਇਆ ਤੇ ਰੁਪਇਆ ਕਰੋੜ ਤੇ ਤਿਆਰ ਰੱਖ ਵੀ ਠੀਕ ਆ। ਮੇਰੇ ਪੀਜੀ ਰੇਤ ਰਾਤ ਨੂੰ ਮੈਂ ਸ਼ੋਅ ਮੈਚ ਦੇ ਨਾਲ ਘਰੇ ਵੜ ਕੇ ਦਿਖਾਉਂਗਾ ਫਿਰ ਮੈਮ ਵੀਰੇ ਤੁਹਾਡਾ ਵਗાળਿਆ ਕੀ ਆ ਮੈਨੂੰ ਤੇ ਦੱਸ ਦੋ ਨਾ ਮੈਂ ਮੇਰੀ ਗਲਤੀ ਕੀ ਵੀਖੋ ਨਾ ਤੇ ਭਰਾ ਜੀ ਮੇਰੇ ਕੋ ਕਰੋੜਿਆ ਤੇ ਨਾ ਹੀ ਮੈਨੇ ਜੋਗਾ ਹੈਗਾ ਨਾ ਜਿਹੜੀਆਂ ਤੂੰ ਫੇਸਬੁੱਕ ਤੇ ਵੀਡੀਓ ਵਗੈਰਾ ਪਾਉਂਦਾ ਨਾ ਤੇਰਾ ਹੱਲ ਤੇ ਮੈਂ ਕਰ ਦੂਗਾ ਰੀਜਨ ਐ ਕਿਹੜੇ ਫਿਰ ਤੇ ਮਹਾਰਾਜ ਸਮਾਜ ਸੇਵਾ ਚ ਹੀ ਆ ਮੈਂ ਕਿਹੜਾ ਕੋਈ ਗਲਤ ਕੰਮ ਕਰਨ ਡਿਆ ਦੱਸੋ ਕਿਸਾਨ ਯੂਨੀਅਨ ਦਾ ਮੈਂ ਲੀਡਰ ਆ ਸਮਾਜ ਸੇਵਾ ਕਰਨ ਡਿਆ ਮੈਂ ਕਿਹੜਾ ਕੋਈ ਗਲਤ ਕੰਮ ਕਰ ਰਿਹਾ ਜੀ ਅੰਦਰਪਾਲ ਸਿੰਘ ਬੈਂਸ ਯੂਥ ਪੰਜਾਬ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਚੜੋਨੀ ਅਸ ਵੇਲੇ ਪਿਛਲੇ ਲੰਬੇ ਸਮੇਂ ਤੋਂ ਮੈਂ ਪੰਜਾਬ ਪੁਲਿਸ ਨੂੰ ਬੇਨਤੀ ਕਰ ਰਿਹਾ ਔਰ ਸਮੇਂ-ਸਮੇਂ ਤੇ ਉਹਨਾਂ ਨੂੰ ਇਤਲਾਹ ਵੀ ਦਿਨਾ ਹੈ ਕਿ ਮੈਨੂੰ ਪਿਛਲੇ ਕੁਝ ਮਹੀਨਿਆਂ ਤੋਂ ਕਾਲਸ ਵੀ ਆ ਰਹੀਆਂ ਨੇ ਥ੍ਰੈਟ ਕਾਲ ਮੇਰੀ ਰੈਕੀ ਵੀ ਹੋ ਰਹੀ ਆ ਕੁਝ ਬੰਦੇ ਮੈਨੂੰ ਜਾਨੋ ਮਾਰਨ ਦੀ ਕੋਸ਼ਿਸ਼ ਵੀ ਕਰ ਰਹੇ ਨੇ ਔਰ ਅੱਜ ਫੇਰ ਇੱਕ ਮੈਨੂੰ ਕਿਸੇ ਵਿਦੇਸ਼ੀ ਨੰਬਰ ਤੋਂ ਕਾਲ ਆਈ ਆ ਜਿਨ੍ਹਾਂ ਦਾ ਕਹਿਣਾ ਆ ਕਿ ਸਿੱਧਾ ਜਾ ਤੇ 1 ਕਰੋੜ ਰੁਪਇਆ ਦਿਓ ਇਸ ਤੋਂ ਪਹਿਲਾਂ ਵੀ ਅਸੀਂ ਤੇਰਾ ਦੋ ਵਾਰੀ ਟਰੈਪ ਲਾ ਚੁੱਕੇ ਹਾਂ ਕੋਸ਼ਿਸ਼ ਕਰ ਚੁੱਕੇ ਹਾਂ ਤੂੰ ਬਚ ਗਿਆ ਹੁਣ ਕਦੀ ਵੀ ਤੈਨੂੰ ਕੋਈ ਵੀ ਆਪਾਂ ਢਲਮਠ ਨਹੀਂ ਕਰਾਂਗੇ ਤੇਰੇ ਘਰ ਦੇ ਅੰਦਰ ਵੜ ਕੇ ਤੇਰਾ ਨੁਕਸਾਨ ਵੀ ਕਰਾਂਗੇ ਜਾਂ 1 ਕਰੋੜ ਰੁਪਇਆ ਦਿੱਤਾ ਜਾਵੇ ਤੇ 3:00 ਵਜੇ ਤੇ 10 ਮਿੰਟ ਤੇ ਜਿਹੜਾ ਅੱਜ ਵੀ ਇਹ ਫੋਨ ਆਇਆ WhatsApp ਦੇ ਉੱਪਰ ਪੁਲਿਸ ਦੀ ਕਾਰਵਾਈ ਪਿਛਲੇ 2 ਮਹੀਨਿਆਂ ਤੋਂ ਇਹ ਸਾਰਾ ਕੁਝ ਮੇਰੇ ਨਾਲ ਚੱਲ ਰਿਹਾ ਪਰ ਪੁਲਿਸ ਵੱਲੋਂ ਸਾਡੇ ਗੁਰਦਾਸਪੁਰ ਪ੍ਰਸ਼ਾਸਨ ਵੱਲੋਂ ਐਸਐਸਪੀ ਸਾਹਿਬ ਨੂੰ ਵੀ ਮੈਂ بار-बार ਇਤਲਾਹ ਵੀ ਦੇ ਰਿਹਾ ਦੋ ਦਰਖਾਸਤਾਂ ਇਸ ਤੋਂ ਪਹਿਲਾਂ ਲਿਖਤੀ ਦੇ ਚੁੱਕਿਆ ਪਰ ਫਿਰ ਵੀ ਜਿਹੜੀ ਕਾਰਵਾਈ ਆ ਉਹ ਬਿਲਕੁਲ ਕੋਈ ਨਹੀਂ ਕੀਤੀ ਜਾ ਰਹੀ ਔਰ ਮੇਰੀ ਸਿੱਧੇ ਤੌਰ ਦੇ ਉੱਪਰ ਹੁਣ ਅੱਕ ਕੇ ਮੈਨੂੰ ਗੱਲ ਕਹਿਣੀ ਪੈ ਰਹੀ ਹੈ ਕਿ ਜੇਕਰ ਮੇਰਾ ਤੇ ਮੇਰੇ ਪਰਿਵਾਰ ਦਾ ਕੋਈ ਨੁਕਸਾਨ ਹੁੰਦਾ ਤੇ ਉਹਦਾ ਜਿਹੜਾ ਜ਼ਿੰਮੇਵਾਰ ਆ ਉਹ ਗੁਰਦਾਸਪੁਰ ਪੁਲਿਸ ਪ੍ਰਸ਼ਾਸਨ ਹੋਊਗਾ ਉਹ ਇਸ ਕਰਕੇ ਕਹਿ ਰਹੇ ਆ ਕਿਉਂਕਿ 24 ਮਈ ਨੂੰ ਮੈਂ ਲਿਖਤੀ ਦਰਖਾਸਤ ਐਸਐਸਪੀ ਸਾਹਿਬ ਨੂੰ ਦਿੱਤੀ ਸੀ ਜਿਦੇ ਵਿੱਚ ਪੁਖਤਾ ਸਬੂਤ ਸੀਗੇ ਕਿ ਕੁਝ ਬੰਦੇ ਨੇ ਅਸਲਾ ਖਰੀਦਣ ਵਾਸਤੇ ਗਏ ਉਸ ਤੋਂ ਬਾਅਦ ਉਹਨਾਂ ਨੇ ਪਿਛਲੇ ਹਫ਼ਤੇ ਵੀ ਮੇਰੀ ਰੈਕੀ ਕੀਤੀ ਮੇਰੀ ਪਿੱਛੇ ਗੱਡੀ ਦੇ ਪਿੱਛੇ ਆਪਣਾ ਮੋਟਰਸਾਈਕਲ ਆਇਆ ਪਰ ਉਹ ਕੁਝ ਲੋਕਲ ਲੈਵਲ ਦੇ ਨਸ਼ੇੜੀ ਟਾਈਪ ਦੇ ਸੀਗੇ ਅਸੀਂ ਸੋਚ ਰਹੇ ਸੀਗੇ ਕਿ ਸ਼ਾਇਦ ਇਹ ਗੱਲ ਇੱਥੇ ਹੀ ਆ ਪਰ ਇਹ ਗੱਲ ਇੱਥੇ ਨਹੀਂ ਇਹ ਤਾਂ ਹੁਣ ਵਿਦੇਸ਼ਾਂ ਤੋਂ ਯਾ ਪਾਕਿਸਤਾਨ ਤੋਂ ਵੀ ਫੋਨ ਆ ਰਹੇ ਨੇ ਪਰ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਬਹੁਤ ਢਿੱਲੀ ਆ ਤੇ ਆਮ ਜਿਹੜਾ ਵਿਸ਼ਵਾਸ ਹੈ ਲੋਕਾਂ ਦਾ ਉਹ ਇਸੇ ਕਰਕੇ ਸਾਡੇ ਪ੍ਰਸ਼ਾਸਨ ਉੱਤੇ ਨਹੀਂ ਬਣਦਾ ਇੱਕ ਮੈਂ ਆਗੂ ਹੋਣ ਦੇ ਨਾਤੇ ਸਮਾਜ ਸੇਵੀ ਆ ਕਿਸਾਨ ਲੀਡਰ ਆ ਮੇਰੇ ਨਾਲ ਇਹ ਕੁਝ ਵਾਪਰ ਰਿਹਾ ਤੇ ਆਮ ਲੋਕਾਂ ਦੀ ਕਿੱਥੇ ਕੋਈ ਸੁਣਵਾਈ ਹੁੰਦੀ ਹੋਊਗੀ ਤੇ ਜਾਂ ਕਿੱਥੇ ਉਹਨਾਂ ਨੂੰ ਨਿਆਂ ਮਿਲਦਾ ਹੋਊਗਾ ਸੋ ਇਹੋ ਹੀ ਜੋ ਅੱਜ ਮੇਰੇ ਨਾਲ ਵਾਪਰ ਰਿਹਾ ਕਿੰਨੇ ਵਜੇ ਤੱਕ ਕੀ ਹੈ ਕਿਸੇ ਗੈਂਗਸਟਰ ਦਾ ਨਾਮ ਹੀ ਲਿਆ ਗਿਆ ਨਹੀਂ ਗੈਂਗਸਟਰ ਦਾ ਕਿਸੇ ਦਾ ਕੋਈ ਨਾਮ ਹੀ ਲਿਆ ਔਰ ਨਾ ਹੀ ਉਹਨਾਂ ਨੇ ਆਪਣਾ ਨਾਮ ਦੱਸਿਆ ਮੈਂ ਪੁੱਛਣ ਦੀ ਕੋਸ਼ਿਸ਼ ਵੀ ਕੀਤੀ ਪਰ ਉਹਨਾਂ ਨੇ ਉਸ ਗੱਲ ਵੱਲ ਧਿਆਨ ਨਹੀਂ ਦਿੱਤਾ ਹਾਂਜੀ ਕੌਣ ਬੋਲਦੇ ਜੀ ਅਧਾਰ ਬਰਾਗੇ ਦੋਹਰੀ ਕਮ ਉਹਨੂੰ ਸਮਝ ਆਈ ਕਿ ਨਹੀਂ 100 ਰੁਪਿਆ ਕਰੋੜ ਦੇਣਾ ਜਾਂ ਨਹੀਂ ਦੇਣਾ ਬੋਲ ਕੌਣ ਰਹੀ ਜੀ ਭਾਜੀ ਤੁਸੀਂ ਬੋਲਣ ਦੇ ਆ ਤੁੰਨਾ ਕੌਣ ਬੋਲਦਾ ਆ ਹਾਂਜੀ ਤੈਨ ਦੁਆਰਾ ਤੈਨ ਦੁਆਰਾ ਸ਼ੋਅ ਮੈਚ ਚਾਹੀਦਾ ਕਿਦਾਂ ਨਹੀਂ ਨਹੀਂ ਭਾਜੀ ਮੈਂ ਕੀ ਵਿਗਾੜਿਆ ਤੁਹਾਡਾ ਕੌਣ ਬੋਲ ਰਿਹਾ ਤੁਸੀਂ ਤੇ ਰੁਪਈਆ ਤੇ ਰੁਪਈਆ ਕਰੋੜ ਤੇ ਤਿਆਰ ਰੱਖ ਬੜੀ ਗੱਲ ਨਹੀਂ ਤਾਂ ਤੀਜੀ ਵਾਰੀ ਤਰਾ ਤਨ ਮੈਂ ਸ਼ੋਅ ਮੈਚ ਦੇ ਨਾਲ ਘਰੇ ਵੜ ਕੇ ਦਿਖਾ ਦਊਗਾ ਫਿਰ ਮੈਮ ਵੀਰੇ ਤੁਹਾਡਾ ਵਿਗਾੜਿਆ ਕੀ ਆ ਮੈਨੂੰ ਤੇ ਦੱਸ ਦੋ ਨਾ ਮੈਂ ਮੇਰੀ ਗਲਤੀ ਨਹੀਂ ਦੀ ਮੇਰੇ ਕੋ ਨਾ ਤੇ ਭਰਾ ਜੀ ਮੇਰੇ ਕੋ ਕਰੋੜਿਆ ਤੇ ਨਾ ਹੀ ਮੈਨੇ ਚੁਗਾ ਹੈਗਾ ਜੀ ਜਿਹੜੀਆਂ ਤੂੰ ਫੇਸਬੁੱਕ ਤੇ ਵੀਡੀਓ ਵਗੈਰਾ ਪਾਉਂਦਾ ਨਾ ਤੇਰਾ ਹੱਲ ਤੇ ਮੈਂ ਕਰ ਦੂਗਾ ਰੀਜਨੈਟਡ ਕਰ ਤੇ ਮਹਾਰਾਜ ਉਹ ਸਮਾਜ ਸੇਵਾ ਚ ਹੀ ਆ ਮੈਂ ਕਿਹੜਾ ਕੋਈ ਗਲਤ ਕੰਮ ਕਰਨ ਡਿਆ ਦੱਸੋ ਕਿਸਾਨ ਯੂਨੀਅਨ ਦਾ ਮੈਂ ਲੀਡਰ ਆ ਸਮਾਜ ਸੇਵਾ ਕਰਨ ਡਿਆ ਮੈਂ ਕਿਹੜਾ ਕੋਈ ਗਲਤ ਕੰਮ ਕਰ ਰਿਹਾ ਜੀ ਆਉਂਦੇ ਫਿਰ ਰੁਪਈਆ ਕਰੋੜ ਫਿਰ ਤਿਆਰ ਆ ਰੱਖੀ ਗੱਲ ਨਹੀਂ ਹੈਗੀ ਤੇ ਤੈਨੂੰ ਤੇਰੇ ਉਹ ਸੋਸ਼ਲ ਮੀਡੀਆ ਦਾ ਦੋਵਾਰ ਗੱਤ ਜੁਆ ਕਰ ਬੇ ਅੱਗੇ ਇਸਮ ਸਲਾਮ ਦੀ ਜਾਨ ਫਿਰ ਭਾਦੇ ਨਾਲ ਸਿੱਟਾ ਨਹੀਂ ਭਾਜੀ ਤੁਹਾਨੂੰ ਵੇਖੋ ਗਲਤ ਭਲੇ ਖਾ ਲੱਗ ਰਿਹਾ ਯਾਰ ਤੁਹਾਨੂੰ ਗਲਤ ਗੱਲ ਕੋਈ ਕਰ ਰਿਹਾ ਐਨੇ ਜੁਗਾ ਮੈਂ ਨਹੀਂ ਜੇ ਕੋਈ ਨਹੀਂ ਤੂੰ ਆਪ ਦੀ ਸਮਾਜ ਸੇਵਾ ਚਾਹੁੰਦਾ ਹੈ ਨਾ ਇੰਤਰ ਵੀ ਸਮਾਜ ਸੇਵਾ ਕਰਦੇ ਕਰੋ ਪਿੰਡਾਂ ਕਰੋੜੇ ਦਿੱਟੇ ਨਹੀਂ ਨਹੀਂ ਵੀਰੇ ਮੇਰੇ ਕੋ ਨਹੀਂ ਕਰ ਕੋਈ ਪ੍ਰਬੰਧ ਇਦਾਂ ਦਾ ਮੈਨੂੰ ਗਲਤੀ ਤਾਂ ਦੱਸੋ ਨਾ ਤੁਸੀਂ ਕੌਣ ਬੋਲ ਰਹੇ ਹੋ ਮੇਰਾ ਭਰਾ ਦੱਸ ਦੋ ਕੋਈ ਸ਼ਰਾਰਤ ਕਰ ਰਿਹਾ ਜਾਂ ਮੈਂ ਦੱਸਣਿਆ ਮੈਂ ਤੇਰਾ ਦੋ ਐ ਕਵਿੰਦਰਪਾਲ ਕੋਲ ਤੇ ਬੋਲਦਾ ਮੈਂ ਤੇਰਾ ਦੋ ਵਾਰੀ ਅੱਗੇ ਕੰਮ ਕਰਤਾ ਤੇ ਨਾ ਕਰਿਆ ਤੀਜੀ ਵਾਰੀ ਫੇਰ ਕੰਮ ਕਰ ਦੇਣਾ ਤੇ ਤੂੰ ਦੇਖਣਾ ਬਾਠਾ ਤੈਨੂੰ ਇਹ ਤੈਨੂੰ ਆਖਰੀ ਵਾਰੀ ਕਹਿ ਰਿਹਾ ਤੇ ਉੱਪਰ 10 ਮਿੰਟਾਂ 15 ਤੇ 15 ਮਿੰਟਾਂ ਅਜੇ ਮੈਂ ਜਵਾਬ ਦੇਦੇ ਨਹੀਂ ਤੇ ਤੈਨੂੰ ਦੁਬਾਰਾ ਮੈਂ ਇੱਕ ਵਾਰੀ ਫੋਨ ਕਰਨਾ ਤੇ ਦੂਜੀ ਵਾਰੀ ਮੈਂ ਤੇਰਾ ਪਟਾਕਾ ਹੀ ਪਾਉਣਾ ਹੁਣ ਤੇ ਹਿਸਾਬ ਲੜ ਠੀਕ ਹੈ ਜੀ ਠੀਕ ਹੈ ਜੀ ਠੀਕ ਹੈ